SAMANA HULCHAL NEWS ਤੇ ਦਿੱਲੀ ਤੇ ਸਵੇਰਾ। ਅੱਜ ਤੁਹਾਡੇ ਨਾਲ ਇੱਕ ਗੱਲਬਾਤ ਕਰਨ ਲੱਗੇ ਹਾਂ। ਸਮਾਣਾ ਬਲੋਕ, ਸਮਾਣਾ ਸਦਰ ਥਾਣਾ ਵਿਖੇ ਖੜੇ ਹਾਂ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਸਾਹਿਬਾਨ ਦੀ ਪੂਰੀ ਜਥੇਬੰਦੀ ਖੜੀ ਹੈ। ਉਹਨਾਂ ਨੇ ਹੁਣ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਨੂੰ ਮਵੀ ਚੌਂਕੀ ਤੋਂ ਇੰਚਾਰਜ ਸਾਹਿਬ ਦਾ ਫੋਨ ਆਇਆ ਸੀਗਾ ਕਿ ਤੁਸੀਂ ਕੱਲ ਕੁਝ ਐਮਐਲਏ ਸਾਹਿਬ ਨੂੰ ਸਵਾਲ ਜਵਾਬ ਕੀਤੇ ਨੇ, ਉਹਦੇ ਸੰਬੰਧੀ ਤੁਹਾਡੀਆਂ ਗ੍ਰਿਫਤਾਰੀਆਂ ਕਰਨੀਆਂ ਨੇ। ਅੱਜ ਸਮੂਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸਮੂਹ ਜਥੇਬੰਦੀ ਗ੍ਰਿਫਤਾਰੀਆਂ ਦੇਣ ਲਈ ਸਦਰ ਥਾਣਾ ਸਮਾਣਾ ਵਿਖੇ ਪਹੁੰਚੀ ਹੈ ਤੇ ਉਹਨਾਂ ਨੇ ਗੱਲਬਾਤ ਕਰਦੇ ਕਿਹਾ ਕਿ ਵੀ ਸਾਡੇ ਨਾਲ ਇਦਾਂ ਇਦਾਂ ਕਰਕੇ ਵਤੀਰਾ ਕੀਤਾ ਜਾ ਰਿਹਾ ਤੇ ਹੁਣ ਸਾਡੇ ਕੋਲ ਸਵਾਲ ਕਰਨ ਦਾ ਵੀ ਕੋਈ ਹੱਕ ਨਹੀਂ ਹੈ। ਤੇ ਹੁਣ ਇੰਚਾਰਜ ਸਾਹਿਬ ਨਾਲ, ਸਮਾਣਾ ਸਦਰ ਦੇ ਐਸਐਚਓ ਸਾਹਿਬ ਨਾਲ ਵੀ ਗੱਲ ਕਰਦੇ ਹਨ, ਕੀ ਆਖਦੇ ਹਨ ਤੇ ਜਥੇਬੰਦੀਆਂ ਨਾਲ ਗੱਲਬਾਤ ਜੋ ਹੋਈ ਹੈ ਉਹ ਤੁਸੀਂ ਦੇਖ ਹੀ ਰਹੇ ਹੋ SAMANA HULCHAL NEWS ਤੇ ਡੇਲੀ ਤੇ ਸਵੇਰਾ ਦੇ ਨਾਲ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਹਾਂਜੀ ਵੀਰ ਜੀ, ਤੁਹਾਡਾ ਨਾਮ?
ਨਿਰਮਲ ਸਿੰਘ।
ਨਿਰਮਲ ਸਿੰਘ ਜੀ, ਅੱਜ ਤੁਹਾਡੀ ਜਥੇਬੰਦੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸਦਰ ਥਾਣਾ ਸਮਾਣਾ ਵਿਖੇ ਪਹੁੰਚੀ ਹੈ, ਸਮੂਹ ਜਥੇਬੰਦੀ ਹੈ, ਦੇਖ ਰਹੇ ਹਾਂ ਸਾਰੇ ਨਾਲ ਤੁਹਾਡੇ ਭਾਈਚਾਰਾ ਵੀ ਖੜਾ ਹੈ, ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਗੱਲਬਾਤ ਹੈ ਜੀ?
ਇਹ ਕੱਲ ਸਾਡੇ ਹਲਕੇ ਦੇ ਐਮਐਲਏ ਕੁਲਵੰਤ ਸਿੰਘ ਬਾਜੀਗਰ, ਜੋ ਹਲਕਾ ਸਤਰਾਣਾ ਤੋਂ ਨੇ, ਉਹ ਪਿੰਡ ਵੋਟਾਂ ਦੇ ਸਬੰਧ ਚ ਆਏ ਸੀ ਤੇ ਉਹ ਅਸੀਂ ਉਹਨਾਂ ਨੂੰ ਜਾ ਕੇ ਸਵਾਲ ਕੀਤੇ ਵੀ ਸਾਡੇ ਪਿੰਡ 'ਚ ਕੀ ਕੰਮ ਹੋਏ ਨੇ, ਪੰਚਾਇਤ ਦਾ ਕੀ ਜੋ ਮਤਲਬ ਸਸਪੈਂਡ ਹੋਏ ਨੇ, ਉਹਨਾਂ ਬਾਰੇ ਅਸੀਂ ਪੁੱਛਣ ਲੱਗੇ ਵੀ ਕਿਵੇਂ ਸਸਪੈਂਡ ਹੋਏ ਨੇ, ਕੀ ਉਹਨਾਂ ਦਾ ਕਾਰਨ ਸੀ ਤੇ ਜਿਹੜੇ ਤੁਹਾਡੇ ਬਹਾਲ ਕਰਵਾਏ ਨੇ ਤੇ ਉਹ ਮਤਲਬ ਕੀ ਉਹ 'ਤੇ ਮਤਲਬ ਬਹਾਲ ਹੋਏ ਨੇ ਉਹ ਬੰਦੇ। ਤੇ ਉਸ ਤੋਂ ਬਾਅਦ ਅਸੀਂ ਇਹ ਦੋ ਚਾਰ ਸਵਾਲ ਕੀਤੇ ਨੇ, ਕੋਈ ਸਾਡਾ ਮਤਲਬ ਬਹਿਸਬਾਜ਼ੀ ਨਹੀਂ ਹੋਈ ਹੈਗੀ। ਤੇ ਇਹਨਾਂ ਸਵਾਲਾਂ ਤੋਂ ਬਾਅਦ ਸ਼ਾਮ ਨੂੰ ਜਦੋਂ ਅਸੀਂ ਆਪਣੇ ਘਰਾਂ ਨੂੰ ਚਲੇ ਗਏ, ਐਮਐਲਏ ਸਾਹਿਬ ਸਾਨੂੰ ਕਹਿ ਕੇ ਚਲੇ ਗਏ, ਕਹਿੰਦੇ ਵੀ ਤੁਸੀਂ ਸਾਡੇ ਦਫ਼ਤਰ ਆਓ ਤੇ ਤੁਹਾਡੇ ਨਾਲ ਉੱਥੇ ਅਸੀਂ ਗੱਲਬਾਤ ਕਰਦੇ ਹਾਂ। ਮੈਂ ਕਿਹਾ ਸਰ ਵੀ ਅਸੀਂ ਪਿੰਡ ਦੇ ਸਾਹਮਣੇ ਜਵਾਬ ਲੈਣਾ ਹੈ ਤੇ ਪਿੰਡ ਦੇ ਸਾਹਮਣੇ ਹੀ ਸਾਨੂੰ ਜਵਾਬ ਦਿਓ, ਅਸੀਂ ਤੁਹਾਡੇ ਦਫ਼ਤਰ ਨਹੀਂ ਆਉਂਦੇ ਹੈਗੇ। ਤੇ ਸ਼ਾਮ ਨੂੰ ਐਮਐਲਏ ਸਾਹਿਬ ਦਾ ਫੋਨ ਆਇਆ ਕੁਲਵੰਤ ਸਿੰਘ ਦਾ, ਉਹ ਕਹਿੰਦੇ ਵੀ ਤੁਸੀਂ ਆਏ ਨਹੀਂ ਹੈਗੇ। ਮੈਂ ਕਿਹਾ ਸਰ ਅਸੀਂ ਨਹੀਂ ਆਉਣਾ ਹੈਗਾ, ਠੀਕ ਹੈ, ਅਸੀਂ ਜਵਾਬ ਲੈਣਾ ਤਾਂ ਪਿੰਡ ਦੇ ਸਾਹਮਣੇ ਲੈਣਾ ਹੈ। ਉਹ ਕਹਿੰਦੇ ਤੁਹਾਡੀ ਮਤਲਬ ਤੁਸੀਂ ਮਾਈਕ ਫੜਦੇ ਹੋ, ਤੁਸੀਂ ਬੋਲਦੇ ਹੋ, ਤੁਸੀਂ ਹੁਣ ਜਵਾਬ ਨਹੀਂ ਲੈਣ ਆਉਂਦੇ ਸਾਡੇ ਕੋਲੋਂ, ਤੁਹਾਡੀ ਬੈਕਗ੍ਰਾਉਂਡ ਕੀ ਹੈ, ਅਸੀਂ ਤੁਹਾਡੀ ਬੈਕਗ੍ਰਾਉਂਡ ਦੇਖਣੀ ਹੈ। ਮੈਂ ਕਿਹਾ ਕੋਈ ਗੱਲ ਨਹੀਂ ਸਰ, ਜਦੋਂ ਸਾਡੇ ਨਾਲ ਵਰਤੋਂਗੇ ਅਸੀਂ ਬੈਕਗ੍ਰਾਉਂਡ ਵੀ ਦਿਖਾ ਦਾਂਗੇ, ਠੀਕ ਹੈ ਨਾ। ਕਹਿੰਦਾ ਤੁਸੀਂ ਮਾਈਕ ਫੜ ਕੇ ਗੱਲ ਕਰਦੇ ਹੋ, ਮਾਈਕ ਫੜਦੇ ਹੋ, ਫਿਰ ਜ਼ਿਆਦਾ ਮਾਈਕ ਫੜਨਾ ਬੰਦ ਕਰ ਦੋਗੇ। ਮੈਂ ਕਿਹਾ ਕੋਈ ਗੱਲ ਨਹੀਂ ਸਰ, ਉਹ ਤਾਂ ਅੱਗੇ ਅੱਗੇ ਜਿਵੇਂ ਵੀ ਆਪਾਂ ਚੱਲਾਂਗੇ। ਦੇਖੋ ਮਾਈਕ ਫੜਨੋਂ ਕੌਣ ਹਟਦਾ, ਅਸੀਂ ਹਟਦੇ ਹਾਂ ਜਾਂ ਤੁਸੀਂ ਹਟੋਗੇ, ਉਹ ਗੱਲਾਂ ਬਾਅਦ ਦੀਆਂ ਨੇ। ਪਰ ਅਸੀਂ ਉਹਨਾਂ ਨਾਲ ਕੋਈ ਬਦਤਮੀਜ਼ੀ ਨਾਲ ਨਹੀਂ ਗੱਲ ਕੀਤੀ ਹੈਗੀ, ਸਿਰਫ ਸਰ ਕਹਿ ਕੇ ਉਹਨਾਂ ਨਾਲ ਗੱਲ ਕੀਤੀ ਹੈ ਵੀ ਭਾਈ ਸਾਨੂੰ ਪਿੰਡ ਦੇ ਸਾਹਮਣੇ ਹੀ ਜਵਾਬ ਚਾਹੀਦਾ ਹੈ। ਤੇ ਇਹ ਹਰਪਾਲ ਸਿੰਘ ਨੇ, ਆਪਣੇ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਨੇ ਹੁਣ ਮੌਜੂਦਾ, ਤੇ ਇਹਨਾਂ ਨੂੰ ਵੀ ਫੋਨ ਆਇਆ ਐਮਐਲਏ ਸਾਹਿਬ ਦਾ ਤੇ ਮੇਜਰ ਸਿੰਘ ਨੂੰ ਵੀ ਫੋਨ ਆਇਆ। ਬਾਕੀ ਇਹਨਾਂ ਤੋਂ ਗੱਲਬਾਤ ਕਰੋ ਤੁਸੀਂ।
ਗ੍ਰਿਫਤਾਰੀ ਦੇਣ ਆਏ ਹੋ?
ਹਾਂਜੀ, ਅਸੀਂ ਤਾਂ ਗ੍ਰਿਫਤਾਰੀ ਦੇਣ ਆਏ ਜੀ, ਵੀ ਅਸੀਂ ਪਹੁੰਚ ਗਏ ਜੀ ਗ੍ਰਿਫਤਾਰੀ ਦੇਣ ਵਾਸਤੇ ਜੀ।
ਜਦੋਂ ਹੁਣ ਐਮਐਲਏ ਕਹਿ ਰਿਹਾ ਜੀ ਕਿ ਵੀ ਕਰੋ ਇਹਨਾਂ ਨੂੰ ਗ੍ਰਿਫਤਾਰ ਜੀ।
ਤੁਹਾਡੀ ਜਥੇਬੰਦੀ ਸਾਰੀ ਪਹੁੰਚੇਗੀ ਵੀ ਜੋ ਤੁਸੀਂ ਇੰਚਾਰਜ ਨੇ ਮਵੀ ਨੇ ਤੁਹਾਨੂੰ ਫੋਨ ਕਰਕੇ ਕਿਹਾ, ਤੁਸੀਂ ਉਹਦੇ ਸੰਬੰਧ 'ਚ ਅੱਜ ਇੱਥੇ ਆਏ ਹੋ।
ਹਾਂ ਜੀ। ਹਾਂ, ਹੁਣ ਸਾਡਾ ਬਲਾਕ ਸਮਾਣੀ ਪਹੁੰਚਿਆ ਜੀ। ਬਾਕੀ ਦੂਏ ਜਥੇਬੰਦੀਆਂ ਨੇ ਜੇ ਕੋਈ ਉਦੋਂ ਵੱਡਾ ਕੰਮ ਹੁੰਦਾ ਜੀ, ਫਿਰ ਦੂਜੀਆਂ ਜਥੇਬੰਦੀਆਂ ਪਹੁੰਚਣਗੀਆਂ ਜੀ, ਫਿਰ ਉਦੋਂ ਪੰਜਾਬ ਲੈਵਲ ਤੇ ਹੀ ਪਹੁੰਚਣਗੀਆਂ ਜੀ। ਅਸੀਂ ਤਾਂ ਜੀ ਅੱਜ ਪਹੁੰਚ ਗਏ ਜੀ। ਫਿਰ ਬਾਕੀ ਧਮਕੀਆਂ ਬਾਅਦ ਚ ਵੀ ਸਾਨੂੰ ਪਤਾ ਹੈ ਜੀ ਵੀ ਤੰਗ ਕਰੂਗਾ ਜੀ। ਹੁਣ ਜਦੋਂ ਅਸੀਂ ਵੋਟਾਂ ਵੀ ਪਾਈਆਂ ਨੇ ਜੀ ਡਟ ਕੇ, ਵਲੰਟੀਅਰ ਵੀ ਤੇ ਜੀ ਵਿੱਚ ਅਸੀਂ ਵੋਟਾਂ 2700 ਵੋਟ ਇਹਨੂੰ ਪਵਾਤੀ ਜੀ ਪਿੰਡ ਚੋਂ। ਹੁਣ ਦੇਖ ਲੈਣ ਜੀ ਵੀ ਇਹ ਕਿੰਨੀ ਵੀ ਸਾਰਾ ਪਿੰਡ ਨਾਲ ਖੜਿਆ ਜੀ। ਦੋ ਬੰਦੇ ਨੇ ਪਿੰਡ ਚੋਂ, ਉਹ ਕਹਿੰਦਾ ਮੈਂ 1300 ਪਵਾ ਦੂ, ਉਹ ਕਹਿੰਦਾ ਮੈਂ 1300 ਪਵਾ ਦੂ, ਬਣਦੀ ਉਹਨਾਂ ਦੀ ਬਣੀ ਜੀ, ਉਹਨਾਂ ਗੈਲ ਚੱਲ ਰਿਹਾ ਜੀ। ਇਹ ਪਰਚਾ ਤਾਂ ਪਹਿਲਾਂ ਸਾਡੇ ਪੌਦ ਤੇ ਪਵਾਤਾ ਸੀ ਜੀ। ਅਸੀਂ ਪੌਦ ਬੀਜੀ ਤੀ ਜਦੋਂ ਹੜ੍ਹ ਪੀੜਤ ਆ ਗਏ ਤੇ ਜੀ, ਉਦੋਂ ਸਾਡੇ ਤੇ ਇਹਨਾਂ ਤੇ ਨਿਰਮਲ ਸਿੰਘ ਤੇ ਜੀ, ਭੁਪਿੰਦਰ ਸਿੰਘ ਤੇ ਜੀ, ਮੇਜਰ ਸਿੰਘ ਤੇ ਜੀ, ਉਦੋਂ ਇਹਨਾਂ ਤਿੰਨਾਂ ਤੇ ਪਵਾਤਾ ਤੀ ਜੀ ਪਰਚਾ। ਚਲੋ ਅਫਸਰ ਵਧੀਆ ਤੇ ਜੀ, ਉਹਨਾਂ ਨੇ ਅਸੀਂ ਪੌਦ ਪੱਟ ਲਈ ਜੀ, ਉਦੋਂ ਬਾਅਦ ਉਹਨਾਂ ਦੀ ਜ਼ਮੀਨ ਆਪਾਂ ਛੱਡਤੀ ਜੀ।
ਹਾਂਜੀ ਪ੍ਰਧਾਨ ਜੀ, ਤੁਹਾਡਾ ਨਾਮ?
ਮੈਂ ਜਸਵਿੰਦਰ ਸਿੰਘ ਬਿਸ਼ਨਪੁਰਾ ਬਲਾਕ।
ਜਸਵਿੰਦਰ ਸਿੰਘ ਜੀ, ਅੱਜ ਤੁਹਾਡੀ ਜਥੇਬੰਦੀ ਸਦਰ ਥਾਣਾ ਸਮਾਣਾ ਵਿਖੇ ਪਹੁੰਚੀ ਹੈ ਤੇ ਕੁਝ ਆਗੂਆਂ ਨੇ ਗੱਲਬਾਤ ਨਾਲ ਕਿਹਾ ਕਿ ਵੀ ਮਵੀ ਥਾਣਾ ਤੋਂ ਫੋਨ ਆਇਆ ਸੀਗਾ ਇੰਚਾਰਜ ਦਾ ਕਿ ਵੀ ਤੁਹਾਡੀ ਗ੍ਰਿਫਤਾਰੀ ਪਾਉਣੀ ਹੈ ਤੇ ਅੱਜ ਗ੍ਰਿਫਤਾਰੀ ਵਾਸਤੇ ਆਏ ਨੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ ਜੀ, ਗ੍ਰਿਫਤਾਰ ਤਾਂ ਇਹ ਸਰਕਾਰਾਂ ਕਰਦੀਆਂ ਆਈਆਂ, ਅਸੀਂ ਗ੍ਰਿਫਤਾਰੀਆਂ ਤੋਂ ਡਰਦੇ ਨਹੀਂ ਹੈਗੇ। ਜੇ ਇਹਨਾਂ ਨੇ ਕਿਹਾ ਹੈ, ਰਾਤ ਕੱਲ ਮੇਰੀ SHO ਨਾਲ ਵੀ ਗੱਲ ਹੋਈ ਹੈ, ਉਹ ਕਹਿੰਦਾ ਜੀ ਪ੍ਰਧਾਨ ਜੀ ਤੁਹਾਡੀਆਂ ਕਿੱਥੇ ਗ੍ਰਿਫਤਾਰੀਆਂ ਕਰਦੇ ਹਾਂ ਅਸੀਂ, ਹੈ ਉਹ ਮੁੱਕਰਿਆ ਹੈ। ਉਹ ਕਹਿੰਦਾ ਮਹਾ ਭਾਈ ਤੁਸੀਂ ਮਵੀ ਇੰਚਾਰਜ ਨੇ ਸਾਨੂੰ ਕਿਹਾ ਹੈ ਕਕਰਿਆਲੇ ਵਾਲ ਨੂੰ ਵੀ ਭਾਈ ਤੁਹਾਡੀਆਂ ਮੈਂ ਗ੍ਰਿਫਤਾਰੀਆਂ ਕਰ ਦੂੰਗਾ, ਤੁਹਾਡੇ ਤੇ ਪਰਚੇ ਕਰ ਦੂੰਗਾ। ਕਹਿੰਦਾ ਨਹੀਂ ਪ੍ਰਧਾਨ ਜੀ, ਉਹ ਤਾਂ ਉਹੀ ਕਹਿੰਦਾ ਹੋਣਾ। ਤੁਸੀਂ ਮਹਾ ਭਾਈ ਕੱਲ ਨੂੰ ਅਸੀਂ ਆ ਰਹੇ ਹਾਂ ਉਰੇ, ਜੇ ਕੋਈ ਕਿਸੇ ਨੇ ਪਰਚਾ ਕਰਨਾ ਵੀ ਹੈ ਕੱਲ ਨੂੰ ਕਰਕੇ ਦੇਖ ਲਿਓ ਤੁਸੀਂ। ਫਿਰ ਅਸੀਂ ਜੇ ਪਰਚੇ ਤੁਸੀਂ ਕਰਨ ਜਾਣਦੇ ਹੋ, ਅਸੀਂ ਰੱਦ ਵੀ ਕਰਾਉਣ ਜਾਣਦੇ ਹਾਂ। ਅਸੀਂ ਬਹੁਤ ਪਰਚੇ ਰੱਦ ਕਰਾਏ ਨੇ। ਇਹ ਸਾਡੀ ਜਥੇਬੰਦੀ ਹੈ, ਇਹ ਪੱਤੇ ਦਿਖਾ ਕੇ ਖੇਲਦੀ ਹੈ। ਅਸੀਂ ਐ ਨਹੀਂ ਕਹਿੰਦੇ ਜੇ ਤੇ ਕਿਤੇ ਸਾਨੂੰ ਨਾਕਾ ਲਾ ਕੇ ਪੁਲਿਸ ਰੋਕਦੀ ਵੀ ਹੈ ਤਾਂ ਪਹਿਲਾਂ ਦੇਖੋ ਤੁਸੀਂ ਪਾਤੜੀਂ ਅਸੀਂ ਪ੍ਰੋਟੈਕਸ ਕਰਕੇ ਆਏ ਤੇ ਉੱਥੋਂ ਰਾਣੀ ਦਾ, ਅਸੀਂ ਆਉਂਦੇ ਆਉਂਦੇ ਘੱਗੇ ਇਹਨਾਂ ਨੇ ਘੇਰੇ ਆ ਪੁਲਿਸ ਨੇ, ਪ੍ਰਸ਼ਾਸਨ ਨੇ। ਅਸੀਂ ਇਹਨਾਂ ਨੂੰ ਕਿਹਾ, ਜਿਹੜਾ ਘੱਗੇ ਦਾ ਇੰਚਾਰਜ ਸੀ ਉਹਨੂੰ ਕਿਹਾ ਵੀ ਅਸੀਂ ਭਾਈ ਹੁਣ ਤੜਕੇ ਦੇ ਭੁੱਖਣ ਭਾਣੀ ਬੈਠੇ ਆ ਉੱਥੇ, ਵੀ ਅਸੀਂ ਵਿਰੋਧ ਕਰ ਲਿਆ ਰਾਣੀ ਦਾ ਜਿਹੜਾ ਕਰ ਲਿਆ, ਵੀ ਅਸੀਂ ਤਾਂ ਹੁਣ ਘਰਾਂ ਨੂੰ ਜਾ ਰਹੇ ਹਾਂ, ਤੁਸੀਂ ਨਾਕੇ ਕਾਹਦੇ ਵਾਸਤੇ ਲਾਏ ਹੋ? ਜਦੋਂ ਉਹਨਾਂ ਨੇ ਨਾਕੇ ਲਾਏ, ਅਸੀਂ ਫਿਰ ਨਾਕੇ ਉਹਨਾਂ ਨੂੰ ਕਿਹਾ ਵੀ 5-10 ਮਿੰਟ ਦਿੱਤੇ ਤੇ ਉਹਨਾਂ ਨੂੰ ਵੀ ਜਾਂ ਤਾਂ ਇਹਨਾਂ ਨੂੰ ਤੋੜ ਪਰਾਂ ਕਰ ਲਓ, ਨਹੀਂ ਅਸੀਂ ਨਾਕੇ ਤੋੜ ਕੇ ਜਾਵਾਂਗੇ। ਅਸੀਂ ਜੇ ਕੋਈ ਗੱਲ ਕਹਿੰਦੇ ਆ, ਜੱਗਰ ਕਹਿੰਦੇ ਆ ਅਗਲੇ ਨੂੰ ਵੀ ਆਹ ਕੰਮ ਅਸੀਂ ਕਰਾਂਗੇ। ਫਿਰ ਅਸੀਂ ਉੱਥੋਂ ਨਾਕੇ ਤੋੜ ਕੇ ਲੰਘੇ ਆ।
ਜੀ।
ਫਿਰ ਇਹੀ ਗੱਲ ਇਹਨਾਂ ਨੂੰ ਕਹਿੰਦੇ ਅੱਜ SHO ਸਾਹਿਬ ਨੂੰ ਵੀ ਕਹਿਣ ਆਏ ਆ ਵੀ ਜਿਹੜੀਆਂ ਇਹ ਗਿੱਦੜ ਧਮਕੀਆਂ ਦਿੰਦੇ ਨੇ ਸਾਨੂੰ ਚੌਂਕੀ ਵਾਲੇ, ਉਹ ਗਿੱਦੜ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ ਹੈਗੇ। ਜੇ ਪਰਚੇ ਪਾਉਣੇ ਨੇ ਪਾ ਦਿਓ ਤੁਸੀਂ, ਹੈ ਐਮਐਲਏ ਨੂੰ ਵੀ ਕਹਦੇ ਜਿਹੜੇ ਪਰਚੇ ਪਾਉਣੇ ਨੇ। ਸਾਡੇ ਪਿੰਡ ਵੀ ਜੌੜਾ ਮਾਜਰਾ ਆਇਆ ਸੀ, ਬਿਸ਼ਨਪੁਰੇ ਵੀ ਕਹਿੰਦੇ, ਤੇ ਉਹ ਸਾਡੇ ਪਿੰਡ ਦੇ ਬੰਦਿਆਂ ਨੇ ਕੋਈ ਪੁੱਛੇ ਹੋਣੇ ਵੀ ਜਿਹੜਾ ਬੋਰ ਕਰਾਇਆ ਸੀ ਟੈਂਕੀ ਦਾ, ਵੀ ਉਹ ਡੂੰਘਾ ਨਹੀਂ ਕਰਿਆ। ਅਸੀਂ ਕਿਹਾ ਸੀ ਵੀ 2 ਲੱਖ ਰੁਪਈਆ ਹੋਰ ਦੇ ਦਿਓ, ਵੀ ਉਦੋਂ ਉਸਨੇ 2 ਲੱਖ ਤਾਂ ਦਿੱਤਾ ਨਹੀਂ, ਹੁਣ ਵੋਟਾਂ ਨੂੰ ਸਾਡੇ ਪਿੰਡਾਂ 'ਚ ਆ ਗਏ। ਇਹ 5 ਸਾਲਾਂ ਬਾਅਦ ਜਿਵੇਂ ਮੀਂਹ ਪਏ ਤੋਂ ਕਹਿੰਦਾ ਡੱਡੂ ਲਿੱਕੜਦੇ ਹੁੰਦੇ ਨੇ, ਇਹ 5 ਸਾਲਾਂ ਬਾਅਦ ਐਂ ਲਿੱਕੜਦੇ ਨੇ। ਹੁਣ ਸਾਡੀਆਂ ਜਥੇਬੰਦੀਆਂ ਨੇ ਜਿਹੜੀਆਂ, ਉਹ ਸਵਾਲ ਜਵਾਬ ਕਰਨਗੀਆਂ ਇਹਨਾਂ ਨੂੰ। ਐਂ ਸਾਡਾ ਕੰਮ ਨਹੀਂ ਮੁੱਕਦਾ ਹੈਗਾ ਇਹ। ਜੇ ਪ੍ਰਸ਼ਾਸਨ ਨੂੰ ਪਤਾ ਵੀ ਅੱਜ ਇਹਨਾਂ ਦਾ ਕੰਮ ਮੁੱਕ ਗਿਆ, ਇਹਨਾਂ ਨੂੰ ਧਮਕੀਆਂ ਦੇਤੀਆਂ, ਅਸੀਂ ਤਾਂ ਹਜੇ ਚੱਲਣਾ ਸਾਡਾ ਕੰਮ। ਇਹਨਾਂ ਦਾ ਆਪਦਾ ਕੰਮ ਚੱਲੂਗਾ, ਸਾਡਾ ਆਪਦਾ ਚੱਲੂ। ਅਸੀਂ ਇਹ ਪ੍ਰਸ਼ਾਸਨ ਨੂੰ ਕਹਿੰਦੇ ਵੀ ਅਸੀਂ ਡਰਦੇ ਨਹੀਂ, ਜਿਹੜਾ ਕੁਝ ਪ੍ਰਸ਼ਾਸਨ ਨੇ ਕਰ ਲਿਆ ਉਹ ਕਰ ਲੇ, ਅਸੀਂ ਇਹ ਜਿਹੜਾ ਕੁਝ ਅਸੀਂ ਆਪ ਕਰਾਂਗੇ। ਸੋ ਇੰਨੀਆਂ ਗੱਲਾਂ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਤੇ ਹੁਣ ਇੰਚਾਰਜ ਸਾਹਿਬ ਨਾਲ, ਸਮਾਣਾ ਸਦਰ ਦੇ ਐਸਐਚਓ ਸਾਹਿਬ ਨਾਲ ਵੀ ਗੱਲ ਕਰਦੇ ਹਨ, ਕੀ ਆਖਦੇ ਹਨ ਤੇ ਜਥੇਬੰਦੀਆਂ ਨਾਲ ਗੱਲਬਾਤ ਜੋ ਹੋਈ ਹੈ ਉਹ ਤੁਸੀਂ ਦੇਖ ਹੀ ਰਹੇ ਹੋ samanahulchalnews ਤੇ ਡੇਲੀ ਤੇ ਸਵੇਰਾ ਦੇ ਨਾਲ। ਇਹ ਮਵੀ ਚੌਂਕੀ ਤੋਂ ਨਾ ਕੱਲ ਏਕਤਾ ਯੂਨੀਅਨ ਉਗਰਾਹਾਂ ਵਾਲਿਆਂ ਕੋਲੇ ਫੋਨ ਗਿਆ ਸੀਗਾ ਕਿ ਵੀ ਤੁਸੀਂ ਨੇ ਕੋਈ ਐਮਐਲਏ ਸਾਹਿਬ ਨੂੰ ਸਵਾਲ ਜਵਾਬ ਕੀਤੇ ਨੇ, ਕਿ ਵੀ ਉਹਨਾਂ ਨੂੰ ਸਵਾਲ ਜਵਾਬ ਨਹੀਂ ਪਸੰਦ ਆਈ ਹੈ, ਕਿਸ ਤਰ੍ਹਾਂ ਜੋ ਵੀ ਕਾਰਨ ਸੀ, ਇਹਨਾਂ ਨੂੰ ਫੋਨ ਆਇਆ ਕਿ ਵੀ ਤੁਹਾਡੀ ਕਿ ਵੀ ਤੁਹਾਨੂੰ ਦੇਖਾਂਗੇ ਜਾਂ ਕਿਸ ਤਰ੍ਹਾਂ ਕਰਕੇ ਐਦਾਂ ਕਰਕੇ ਜੋ ਵੀ ਗੱਲਬਾਤ ਹੈ ਇਹਨਾਂ ਨੇ ਸਾਨੂੰ ਦੱਸੀ ਹੈ ਤੇ ਹੁਣ ਤੁਹਾਡੇ ਨਾਲ ਵੀ ਗੱਲ ਕਰਨਗੇ। ਤੇ ਇਹਨਾਂ ਨੇ ਕਿਹਾ ਕਿ ਸਾਨੂੰ ਗ੍ਰਿਫਤਾਰ ਕਰਨ ਵਾਸਤੇ ਫੋਨ ਆਇਆ ਸੀਗਾ ਤੇ ਅੱਜ ਜਥੇਬੰਦੀ ਗ੍ਰਿਫਤਾਰੀਆਂ ਦੇਣ ਵੀ ਆਈ ਹੈ, ਤੇ ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡੇ ਕੋਲੇ ਕੋਈ ਲਿਖਤੀ ਕੋਈ ਕੰਪਲੇਂਟ ਨਹੀਂ ਹੈਗੀ ਕਿਸੇ ਦੀ, ਤੇ ਨਾ ਹੀ ਮੇਰੇ ਨਾਲ ਕਿਸੇ ਦਾ ਕੋਈ ਇਸ ਸੰਬੰਧੀ ਮੈਟਰ ਤੇ ਕਿਸੇ ਨਾਲ ਗੱਲ ਹੋਈ ਆ।
ਜੀ।
ਠੀਕ ਹੈ, ਕੋਈ ਮੈਂ ਕੱਲ ਵੀ ਚੌਂਕੀ ਇੰਚਾਰਜ ਦੇ ਵੀ ਮੈਂ ਪੁੱਛਿਆ, ਕੋਈ ਕੰਪਲੇਂਟ ਨਹੀਂ ਕਿਤੇ ਹੈਗੀ। ਠੀਕ ਹੈ, ਕਿਸੇ ਗੱਲ ਇਹਨਾਂ ਦੇ ਵੀ ਪ੍ਰਧਾਨ ਨਾਲ ਇੱਕ ਨਾ ਮੇਰੀ ਫੋਨ ਤੇ ਵੀ ਰਾਤੀ ਗੱਲ ਹੋਈ ਸੀ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ, ਆਪਦਾ ਜੋ ਵੀ ਹੈਗਾ ਉਹ ਤੁਹਾਡਾ ਜੋ ਹੈਗਾ ਆਪਦਾ ਉਹ ਕਰੋ, ਸਾਨੂੰ ਇਸ ਨਾਲ ਸਾਡਾ ਕੋਈ ਰੋਲ ਨਹੀਂ।
ਦੇਖੋ ਸਰ, ਲੋਕਤੰਤਰ ਦੇਸ਼ ਹੈ, ਹਰ ਕਿਸੇ ਨੂੰ ਆਪਣੀ ਗੱਲ ਕਹਿਣ ਤੇ ਰੱਖਣ ਦਾ ਅਧਿਕਾਰ ਹੈ, ਤੇ ਜੋ ਇਹਨਾਂ ਨਾਲ ਗੱਲਬਾਤ ਹੋਈ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਉਹਨਾਂ?
ਦੇਖੋ, ਜੋ ਇਹਨਾਂ ਦਾ ਹੈਗਾ, ਜੋ ਇਹਨਾਂ ਦੇ ਆਪਸ਼ਨ 'ਚ ਰਹਿ ਕੇ ਇਹ ਆਪਣੀ ਗੱਲ ਕਰਨਾ ਰੱਖਣੀ ਚਾਹੁੰਦੇ ਨੇ ਕਿ ਰੱਖ ਸਕਦੇ ਨੇ ਕਿ ਦੇਖੋ, ਇਸ ਚੀਜ਼ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਸਾਡਾ ਕੋਈ ਮੈਟਰ ਨਹੀਂ ਹੈਗਾ। ਠੀਕ ਹੈ, ਸਾਡੇ ਕੋਲ ਇਸ ਸੰਬੰਧੀ ਕੋਈ ਲਿਖਤੀ ਕੰਪਲੇਂਟ ਨਹੀਂ।
ਥਾਣਾ ਸਿਟੀ ਦੇ ਇੰਚਾਰਜ ਉਹਨਾਂ ਨੇ ਕਿਹਾ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸਾਡੇ ਕੋਲ ਲਿਖਤੀ ਕੋਈ ਕੰਪਲੇਂਟ ਨਹੀਂ ਆਈ ਤੇ ਜੇ ਕੋਈ ਕੰਪਲੇਂਟ ਆਵੇਗੀ ਉਸ ਤੋਂ ਬਾਅਦ ਹੀ ਕੋਈ ਕਾਰਵਾਈ ਕੀਤੀ ਜਾਵੇਗੀ। ਬਾਕੀ ਹੁਣ ਦੇਖਣਾ ਹੋਵੇਗਾ ਅਗਲੀ ਕਾਰਵਾਈ ਕੀ ਹੁੰਦੀ ਹੈ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਪ੍ਰੇਮ ਅਦਵਾ ਦੀ ਰਿਪੋਰਟ।